ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਨਵੀਂ ਵੀਡੀਓ ਅੱਜ ਆਪਣੀ ਕਿਰਤੀ ਭਰਾਵਾਂ ਦੇ ਨਾਮ ਹੋਊਗੀ। ਕਿਰਤੀ ਭਰਾ ਤੁਸੀਂ ਦੇਖ ਹੀ ਰਹੇ ਹੋਵੋਗੇ ਮੇਰੇ ਨਾਲ ਵੀਡੀਓ ਦੇ ਵਿੱਚ ਕਿ ਆਪਣੇ ਜਿਹੜੇ ਮਿਹਨਤਕਸ਼ ਬਾਈ, ਜਿਹੜੇ ਆਪਣੇ ਜਿਹੜੇ ਆਪਣੇ ਸਮੇਂ ਤੇ ਕਹਿੰਦੇ ਬੜਾ ਇਹਨਾਂ ਦੀ ਆਪਣੇ ਸਾਂਝ ਰਹੀ ਆਪਣੇ ਕਿਸਾਨ ਭਰਾਵਾਂ ਦੇ ਨਾਲ ਵੀ। ਕਿਸਾਨ ਭਰਾਵਾਂ ਦੀ ਗੱਲ ਮੈਂ ਤਾਂ ਕਰ ਰਿਹਾ ਕਿਉਂਕਿ ਜਿਹੜੇ ਭਰਾ ਖੇਤੀਬਾੜੀ ਕਰਦੇ ਸੀ, ਚਾਹੇ ਪਸ਼ੂ ਸਾਂਭਦੇ ਸੀ, ਤਾਂ ਉਹਨਾਂ ਦੇ ਲਈ ਸਭ ਤੋਂ ਕਹਿੰਦੇ ਜ਼ਰੂਰੀ ਜੇ ਕਹਿੰਦੇ ਕਿਸੇ ਚੀਜ਼ ਨਾਲ ਪੱਠੇ ਪਾਉਣ ਦੇ ਲਈ ਵਰਤਿਆ ਜਾਂਦਾ ਸੀ ਤਾਂ ਉਹਨੂੰ ਸੰਦ ਨੂੰ ਕਹਿੰਦੇ ਟੋਕਰੇ ਬੋਲਦੇ ਸੀ। ਤੇ ਟੋਕਰੇ ਇੱਥੇ ਬਾਈ ਬਣਾਉਂਦੇ, ਛਾਬੇ ਬਣਾਉਂਦੇ ਸੀਗੇ। ਤੇ ਅੱਜ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਤੇ ਸਵਾਗਤ ਹੈ ਬਾਈ ਜੀ ਤੁਹਾਡਾ ਵੀਡੀਓ ਦੇ ਵਿੱਚ।
ਹਾਂ, ਸਤਿ ਸ੍ਰੀ ਅਕਾਲ ਵੀਰੇ।
ਤੇ ਬਾਈ ਕਿੰਨਾ ਚਿਰ ਹੋ ਗਿਆ ਫਿਰ ਇਹ ਕਿਰਤ ਕਰਦਿਆਂ ਨੂੰ ਆਪਾਂ ਨੂੰ?
ਜਦੋਂ ਮੈਂ ਬਣਾਉਣ ਲੱਗਾ ਬਾਈ ਜੀ, ਮੈਨੂੰ ਤਾਂ ਬਾਈ ਨੂੰ ਹੋ ਗਏ ਘੱਟੋ ਘੱਟ ਤੀਹ ਸਾਲ ਹੋ ਗਏ ਬਣਾਉਣ ਨੂੰ।
ਹਾਂਜੀ ਹਾਂਜੀ, ਤੀਹ ਸਾਲ ਹੋ ਗਏ। ਤੇ ਬਾਈ ਉਦੋਂ ਕਿੰਨੀ ਹੁੰਦੀ ਸੀ ਇਹਦੀ ਬਣਾਈ ਤੇ ਅੱਜ ਕੱਲ?
ਉਹ ਨਾ ਬਾਈ ਬਣਾਈ ਸੀ ਸਾਰੇ ਅੱਠ ਰੁਪਏ ਸੀ, ਸੱਤ ਅੱਠ।
ਸੱਤ ਅੱਠ ਰੁਪਏ ਯਾਨੀ ਕਿ ਉਸ ਟਾਈਮ ਬਣਾਈ ਹੁੰਦੀ ਸੀਗੀ।
ਹਾਂ, ਬਣਾਈ ਹੁੰਦੀ।
ਹਾਂ, ਤੇ ਹੁਣ ਬਾਈ ਹੁਣ ਤਾਂ ਮੇਰੇ ਹਿਸਾਬ ਨਾਲ ਡੇਢ ਸੌ ਦੇ ਲਗਭਗ ਹੋ ਗਈ ਹੋਣੀ ਬਣਾਈ।
ਹਾਂ, ਹੁਣ ਬਣਾਈ ਹੈਗੀ ਡੇਢ ਸੌ ਰੁਪਈਆ।
ਪਹਿਲੀ ਗੱਲ ਤਾਂ ਮੇਰੇ ਹਿਸਾਬ ਨਾਲ ਬਾਈ ਜੀ ਤੂੰ ਤਾਂ ਮਿਲ ਜਾਂਦੇ ਕਿ ਨਹੀਂ ਮਿਲਦੇ ਬਾਈ?
ਨਹੀਂ, ਤੂੰ ਤਾਂ ਮਿਲ ਜਾਂਦੇ ਵੈਸੇ, ਤੇ ਬਣਾਉਣ ਵਾਲੇ ਘੱਟ ਗਏ।
ਹਾਂਜੀ। ਅੱਛਾ, ਬਣਾਉਣ ਵਾਲੇ ਘੱਟ ਗਏ, ਇਹ ਵੀ ਕਲਾ ਹੀ ਸੀਗੀ।
ਹਾਂ
ਮੇਰੇ ਹਿਸਾਬ ਨਾਲ ਬਾਈ ਇਹ ਕਲਾ ਤੁਹਾਡੀ ਪਰਿਵਾਰ ਦੇ ਮੁਤਾਬਕ ਹੀ ਚੱਲੀ ਆਉਂਦੀ ਹੋਣੀ ਹੈ ਹਨਾ, ਆਮ ਤਾਂ ਨਹੀਂ ਕੋਈ ਨਵਾਂ ਕੋਈ ਸਿੱਖਦਾ।
ਹਾਂ ਹਾਂ ਹਾਂ, ਨਵੇਂ ਤਾਂ ਹੁਣ ਸਿੱਖਦੇ ਨਹੀਂ ਵੀਰੇ ਯਾਰ, ਨਵਾਂ ਤਾਂ ਕੋਈ ਨਹੀਂ ਸਿੱਖਦਾ।
ਅੱਛਾ, ਸਹੀ ਆ,
ਜਿਹੜੇ ਪੁਰਾਣੇ ਬੰਦੇ ਉਹੀ ਬਣਾਈ ਜਾਂਦੇ ਆ।
ਸਹੀ ਆ।
ਸਾਡੇ ਪਹਿਲਾਂ ਬੰਦੇ ਹੁੰਦੇ ਸੀਗੇ ਇੱਥੋਂ ਪਿੰਡ ਚੋਂ, ਜਿਵੇਂ ਪੱਕਾ ਪਿੰਡ ਸੀ ਆਪਣਾ, ਚਾਲੀ ਬੰਦੇ ਸੀ ਟੋਕਰੇ ਬਣਾਉਣ ਵਾਲੇ।
ਹਾਂਜੀ ਹਾਂਜੀ। ਅੱਛਾ, ਚਾਲੀ ਬੰਦੇ ਟੋਕਰੇ ਬਣਾਉਣ ਵਾਲੇ ਹੁੰਦੇ ਸੀਗੇ।
ਹਾਂ, ਤੇ ਹੁਣ ਚਾਲੀ ਦਾ ਵੀ ਅੱਠ ਕੁ ਰਹਿ ਗਏ, ਅੱਠ ਕੁ ਬੰਦੇ।
ਤੇ ਅੱਜ ਕੱਲ੍ਹ ਮੇਰੇ ਹਿਸਾਬ ਨਾਲ ਬਈ ਬਹੁਤ ਘੱਟ ਹੈ, ਤੁਸੀਂ ਰਹਿ ਗਏ ਆ, ਅੱਠ ਕੁ ਰਹਿ ਗਏ।
ਹਾਂ, ਅੱਠ ਨੌ ਬੰਦੇ ਹੈਗੇ ਆ।
ਤੇ ਦੋਸਤੋ ਇੱਕ ਗੱਲ ਤੁਹਾਨੂੰ ਹੋਰ ਵੀ ਦੱਸ ਦਿੰਨਾ ਕਿ ਦੇਖੋ ਹਨਾ, ਜਿੱਥੇ ਆਪਾਂ ਹੋਰ ਵੱਡੇ ਵੱਡੇ ਮੌਲਾਂ ਦੇ ਵਿੱਚ ਜਾ ਕੇ ਸਮਾਨ ਖਰੀਦਦੇ ਆ, ਇਹ ਕਿਰਤੀ ਭਰਾਵਾਂ ਤੋਂ ਵੀ ਸਮਾਨ ਆਪਾਂ ਜ਼ਰੂਰ ਖਰੀਦਿਆ ਕਰਕੇ। ਦੇਖੋ ਕਿ ਨੈਸ਼ਨਲ ਹਾਈਵੇ ਲੰਘ ਰਿਹਾ ਨੇੜੇ, ਆਪਾਂ ਪੱਕੇ ਯਾਨੀ ਕਿ ਕਰਾਊਨ ਪੈਲਸ ਦੇ ਨੇੜੇ ਲਗਭਗ ਆਪਾਂ ਇੱਥੇ ਖੜੇ ਹੋਏ ਆ। ਤੇ ਬਾਈ ਹੋਰੀ ਇੱਥੇ ਮੇਰੇ ਹਿਸਾਬ ਨਾਲ ਬਾਈ ਸਵੇਰੇ ਆ ਜਾਂਦੇ ਆ ਤੁਸੀਂ ਹਨਾ?
ਹਾਂ ਬਾਈ, ਆ ਜਾਂਦੇ, ਕੋਈ ਨੌ ਵਜੇ ਆ ਜਾਂਦਾ, ਕੋਈ ਦਸ ਵਜੇ, ਕੋਈ ਗਿਆਰਾਂ ਵਜੇ।
ਹਾਂ, ਨੌ ਦਸ ਲਗਭਗ ਆ ਜਾਂਦੇ। ਤੇ ਸ਼ਾਮ ਤੱਕ ਕਿੰਨੇ ਵਜੇ ਤੱਕ ਹੁੰਨੇ ਬਾਈ ਤੁਸੀਂ ਇੱਥੇ?
ਸ਼ਾਮ ਨੂੰ ਕੋਈ ਉੱਠ ਜਾਂਦਾ ਪੰਜ ਵਜੇ ਉੱਠ ਜਾਂਦਾ, ਛੇ ਵਜੇ ਵੀ, ਕੋਈ ਸਾਢੇ ਛੇ ਵਜੇ, ਕੋਈ ਸੱਤ ਵਜੇ।
ਦਿਹਾੜੀ ਪੈ ਜਾਂਦੀ ਕਿ ਨਹੀਂ ਪੈਂਦੀ ਬਾਈ?
ਦਿਹਾੜੀ ਪਈ ਜਾਂਦੀ ਵੀਰੇ, ਟਾਈਮ ਪਾਸ ਹੋ ਜਾਂਦਾ ਵਧੀਆ।
ਅੱਛਾ, ਟਾਈਮ ਪਾਸ ਹੋ ਜਾਂਦਾ। ਯਾਨੀ ਕਿ ਕਿੰਨਾ ਕੁ ਹਨਾ ਇਹਦੇ ਚੋਂ ਮਾਰਜਨ ਹੋਊਗਾ, ਕਿਉਂਕਿ ਛਿਟਕਾਂ ਵੀ ਮੇਰੇ ਹਿਸਾਬ ਨਾਲ ਅੱਜ ਕੱਲ੍ਹ ਮਸਾਂ ਹੀ ਮਿਲਦੀਆਂ।
ਹਾਂ, ਇਹ ਬਈ ਮੁੱਲ ਲਿਆਉਣੇ ਸੀ, ਮੁੱਲ ਲੈ ਲਿਆਉਣੇ ਸੀ।
ਅੱਛਾ, ਮੁੱਲ ਲਿਆਉਂਦੇ ਆ।
ਹਾਂ, ਇਹ ਸਾਨੂੰ ਮੁੱਲ ਮਿਲਦੀਆਂ ਹੈਗੀਆਂ।
ਤੇ ਤੇ ਬਾਈ ਦੋ ਦੋਸਤਾਂ ਨੂੰ ਬੇਨਤੀ ਹੈ ਕਿ ਕਿਰਤੀ ਭਰਾਵਾਂ ਦਾ ਸਾਥ ਜ਼ਰੂਰ ਦਿਆ ਕਰੋ। ਤੁਸੀਂ ਬਾਈ ਹੋਰਾਂ ਦੀ ਮਿਹਨਤ ਦੇਖੋ, ਮਿਹਨਤ ਤੁਹਾਨੂੰ ਦਿਖਾਉਣਾ ਕਿ ਬਾਈ ਹੋਰੀ ਦੇਖੋ ਕਿਵੇਂ ਸਾਰਾ ਦਿਨ ਮੇਰੇ ਹਿਸਾਬ ਨਾਲ ਮਿਹਨਤ ਤਿਆਰ ਕਰਦੇ ਆ। ਵੇਖੋ ਬਣ ਰਿਹਾ ਟੋਕਰਾ, ਨਾਲ ਜਿੰਨੇ ਆਪਣੇ ਛਾਬੇ ਹੋ ਗਏ, ਜਿੰਨੇ ਵੀ ਆਪਣੇ ਹੋਰ ਆਪਣੇ ਕੇ ਰਸੋਈ ਨਾਲ ਸੰਬੰਧਿਤ ਹੋ ਗਏ ਜਾਂ ਘਰ ਨਾਲ ਸੰਬੰਧਿਤ ਹੋ ਗਏ, ਮੈਂ ਤੁਹਾਨੂੰ ਦਿਖਾ ਦੇਣਾ। ਦੇਖੋ ਕਿੰਨੀ ਸੋਹਣੀ ਕਲਾਕਾਰੀ ਬਾਈ ਹੋਰਾਂ ਨੇ ਦਿਖਾਈ ਹੋਈ ਆ। ਤੇ ਦੋਸਤਾਂ ਨੂੰ ਬੇਨਤੀ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਬਾਈ ਇੱਕ ਵਾਰੀ ਇਹਦਾ ਨੰਬਰ ਬੋਲ ਦੇ, ਜਿਹੜਾ ਭਰਾ ਕਈ ਵਾਰੀ ਆਪਣੇ ਤੋਂ ਲੈਣਾ ਚਾਹੁੰਦਾ ਤੁਹਾਨੂੰ ਫੋਨ ਕਰਕੇ ਆ ਜੇ।
ਠੀਕ ਹੈ ਬਾਈ, ਨੰਬਰ ਹੈਗਾ ਆਪਣਾ ਅਠਾਨਵੇਂ ਸੱਤ ਬਾਈ
ਅਠਾਨਵੇਂ ਸੱਤ ਬਾਈ ਬਾਈ ਜੀ,
ਅਠਾਹਠ ਚਾਰ ਸੈਂਤੀ।
ਅਠਾਹਠ ਚਾਰ ਸੈਂਤੀ।
ਸੈਂਤੀ।
ਤੇ ਦੋਸਤੋ ਇੱਥੇ ਨੇੜੇ ਤੁਹਾਨੂੰ ਦਿਖਾ ਦਿੰਨਾ ਕਿ ਪਲਾਜ਼ੇ ਦੇ ਬਿਲਕੁਲ ਨੇੜੇ ਆ, ਪੈਨੀਕਲ ਪਲਾਜ਼ਾ ਇੱਥੇ ਬਣਿਆ ਹੋਇਆ ਤੇ ਬਾਈ ਕੱਟ ਦੇ ਨਾਲ ਹੀ ਆ ਇੱਥੇ। ਤੇ ਤੂੰ ਜਿਹੜੇ ਭਰਾ ਇੱਥੇ ਆਉਣਾ ਚਾਹੁੰਦੇ ਆ, ਬਾਈ ਦਾ ਨੰਬਰ ਵੀ ਮੈਂ ਪਾ ਦਿੰਨਾ ਵੀਡੀਓ ਦੇ ਵਿੱਚ, ਤਾਂ ਤੁਸੀਂ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ ਇੱਕ ਵਾਰੀ ਆ ਕੇ, ਤਾਂ ਜੋ ਇੱਥੇ ਇਹਨਾਂ ਦੀ ਕਿਰਤ ਦਾ ਮੁੱਲ ਪੈ ਸਕੇ। ਕੋਸ਼ਿਸ਼ ਕਰਿਆ ਕਰੋ ਕਿ ਵੱਧ ਤੋਂ ਵੱਧ ਸਹਿਯੋਗ ਕਰਕੇ ਕਿਰਤੀ ਭਰਾਵਾਂ ਦਾ ਆਪਣਿਆਂ ਦਾ, ਤਾਂ ਫੇਰ ਹੀ ਆਪਣਾ ਕਹਿੰਦੇ ਆਨੰਦ ਆ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਵੀਡੀਓ ਨੂੰ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।